ਰਾਮ ਮੰਦਿਰ ਨੂੰ ਲੈ ਕੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ।
ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦਾ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ ਕਹੀਏ ਤੇ ਦੇਸ਼ ਵਾਸੀਆਂ ਨੂੰ, ਤੇ ਆਪਾਂ ਸਾਰੇ ਪਤਾ ਹੀ ਵੀ ਬਹੁਤ ਵੱਡਾ ਖੁਸ਼ੀ ਦਾ ਮਾਹੌਲ ਆ। 22 ਤਰੀਕ ਨੂੰ ਅਯੋਧਿਆ ਵਿੱਚ ਰਾਮ ਜਨਮ ਭੂਮੀ ਦੇ ਉੱਪਰ ਆਪਾਂ ਸਾਰੇ ਜਾਣਦੇ ਹਾਂ ਕਿ ਸ਼੍ਰੀ ਰਾਮ ਜੀ ਦੀ ਬਾਲ ਅਵਸਥਾ ਦੀ ਜਿਹੜੀ ਜ਼ਮੀਨੀ ਸਤਲ ਤੇ ਗ੍ਰਹਿ ਆਪਣੇ ਮੂਰਤੀ ਸਪੋਜ਼ ਕੀਤੀ ਜਾ ਰਹੀ ਹੈ, ਤੇ ਮੈਂ ਮੁਬਾਰਕਬਾਦ ਦਿੰਦਾ ਕਿਉਂਕਿ ਇੱਕ ਬਹੁਤ ਹੀ ਲੰਬੇ ਟਾਈਮ ਬਾਅਦ ਇੱਕ ਸੁਹਾਗਾ ਟਾਈਮ ਆਇਆ, ਤੇ ਇਸ ਕਰਕੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਇੱਕ ਬਹੁਤ ਵਧੀਆ ਖੁਸ਼ੀ ਹੈ ਵੀ ਭਰਿਆ ਮਾਹੌਲ ਆ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ।
ਇੱਕ 22 ਤਰੀਕ ਨੂੰ ਦੀਵਾਲੀ ਦੀ ਤਰ੍ਹਾਂ ਤਿਉਹਾਰ ਮਨਾਇਆ ਜਾ ਰਿਹਾ, ਕਿੱਦਾਂ ਦੇਖਦੇ ਹੋ?
ਦੇਖੋ, ਪਤਾ ਹੀ ਹੈ ਕਿ ਇਹ ਟਾਈਮ ਇਹ ਇਹੋ ਜਿਹਾ, ਆਪਾਂ ਨੂੰ ਪਤਾ ਹੀ ਹੈ ਵੀ ਜਿਹੜਾ ਕਈ ਸੌ ਸਾਲ ਬਾਅਦ ਹਨਾ ਆਪਾਂ ਨੂੰ ਮਾਣਨ ਵਾਸਤੇ ਮਿਲਿਆ, ਇਹ ਇੱਕ ਬਹੁਤ ਵਧੀਆ ਮੌਕਾ। ਇਹ ਇੱਕ ਦੀਵਾਲੀ ਤਰ੍ਹਾਂ ਮਨਾਇਆ ਜਾ ਰਿਹਾ ਪੂਰੇ ਭਾਰਤ ਦੇ ਵਿੱਚ ਤੇ ਆਪਣੇ ਸ਼ਹਿਰ ਦੇ ਵਿੱਚ ਵੀ ਦੇਖੋ ਜੋ ਉਤਸਵ ਹੈਗਾ, ਸਾਰੇ ਖੁਸ਼ ਨੇ ਪੂਰਾ ਹਨਾ, ਤੇ ਬਸ ਇਹੀ ਹੈ ਵੀ ਇੱਕ ਇਹ ਮੌਕਾ ਜਿਹੜਾ ਇਹ ਬਹੁਤ ਟਾਈਮ ਬਾਅਦ ਦੇਖਣ ਨੂੰ ਮਿਲਿਆ ਤੇ ਸਾਰਿਆਂ ਨੂੰ ਮੁਬਾਰਕਬਾਦ ਇਸ ਚੀਜ਼ ਦੀ।
ਰਮਨ ਜੀ, ਰਾਮ ਮੰਦਿਰ ਨੂੰ ਲੈ ਕੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਹੋ?
ਜੈ ਸ਼੍ਰੀ ਰਾਮ। ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ 22 ਤਰੀਕ ਨੂੰ ਸਾਡੇ ਰਾਮ ਲੱਲਾ ਜੀ 494 ਸਾਲਾਂ ਬਾਅਦ ਆਪਣੇ ਘਰ ਵਿਰਾਜਮਾਨ ਹੋਣ ਜਾ ਰਹੇ ਨੇ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਜਲਦੀ ਤੋਂ ਜਲਦੀ ਸਾਡੀ ਸ਼ੋਭਾ ਯਾਤਰਾ ਵਿੱਚ ਆ ਕੇ ਸ਼ਾਮਲ ਹੋਣ ਤੇ 22 ਤਰੀਕ ਨੂੰ ਦੀਵੇ, ਪਟਾਕੇ, ਨਵੇਂ-ਨਵੇਂ ਕੱਪੜੇ ਆਦਿ ਪਾ ਕੇ ਰਾਮ ਜੀ ਨੂੰ ਖੁਸ਼ ਕੀਤਾ ਜਾਵੇ।
ਔਰ 22 ਤਰੀਕ ਨੂੰ ਕੀ ਤੁਹਾਡਾ ਹੈਗਾ ਜਿਹੜਾ ਜਨਮ ਉਤਸਵ ਮਨਾਉਣਾ ਜਾਣਾ?
ਜਨਮ ਉਤਸਵ 'ਚ ਅਸੀਂ 22 ਤਰੀਕ ਨੂੰ ਲੰਗਰ ਲਾ ਰਹੇ ਹਾਂ। ਮੰਟੂ ਭਾਰਤੀ ਜੀ, ਤਿਵਾੜੀ ਸਾਹਿਬ, ਅਸੀਂ ਸਾਰੇ ਰਲ ਕੇ ਬਹੁਤ ਵੱਡਾ ਲੰਗਰ ਲਗਾ ਰਹੇ ਹਾਂ ਤੇ ਹਵਨ ਯੱਗ ਕਰ ਰਹੇ ਹਾਂ ਤੇ LCD ਲੱਗੇਗੀ ਜੋ ਕਿ ਅਯੋਧਿਆ ਦਾ ਰੂਪ ਧਾਰਨ ਕਰੇਗੀ। ਜੈ ਸ਼੍ਰੀ ਰਾਮ।
ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਰਾਮ ਮੰਦਿਰ ਦੀ ਸਥਾਪਨਾ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਦਾ ਦਿਹਾੜਾ ਆ। 22 ਤਰੀਕ ਨੂੰ ਜੋ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਅਯੋਧਿਆ ਦੇ ਵਿੱਚ, ਤੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਬਹੁਤ ਉਤਸ਼ਾਹ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਬਹੁਤ ਪੁਰਾਣੀ ਮੰਗ ਸੀ ਤੇ ਉਹਦੇ ਉੱਤੇ ਜੋ ਮੈਂ ਕਹਾਂ ਕਿ ਬਹੁਤ ਚੰਗਾ ਸੁਭਾਗਾ ਸਮਾਂ ਵੀ 22 ਤਰੀਕ ਨੂੰ ਜੋ ਉੱਥੇ ਉਦਘਾਟਨ ਕੀਤਾ ਜਾਣਾ, ਤੇ ਸਮੁੱਚਾ ਜੋ ਸਮਰਾਲੇ ਸ਼ਹਿਰ ਨਿਵਾਸੀ ਨੇ ਅੱਜ ਇੱਕ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਸਮੁੱਚਾ ਹੀ ਇਲਾਕਾ ਨਾਲ ਸ਼ਾਮਲ ਹੋਇਆ। ਬੜਾ ਚੰਗਾ ਲੱਗਦਾ ਕਿ ਜਦੋਂ ਸਾਰੇ ਰਲ ਮਿਲ ਕੇ ਭਾਈਚਾਰਕ ਸਾਂਝ ਨੂੰ ਅੱਗੇ ਵਧਾਉਂਦੇ ਹੋਏ ਸਾਰੇ ਇਕੱਠੇ ਚੱਲਦੇ ਆ, ਅਤੇ ਜਿੰਨੇ ਵੀ ਰਾਮ ਭਗਤ ਅੱਜ ਆਏ ਨੇ ਇੱਥੇ, ਮੈਂ ਸਾਰਿਆਂ ਦੇ ਇਹੀ ਪਰਮਾਤਮਾ ਦੇ ਅੱਗੇ ਬੇਨਤੀ ਕਰਦਾ ਵੀ ਪਰਮਾਤਮਾ ਕਿਰਪਾ ਕਰਨ ਹਰੇਕ ਦੇ, ਚੜ੍ਹਦੀ ਕਲਾ ਬਖਸ਼ਣ ਹਰੇਕ ਨੂੰ, ਅਤੇ ਜਿਹੜੇ ਮਨੋਰਥ ਦੇ ਨਾਲ ਕੋਈ ਵੀ ਸ਼ਰਧਾ ਭਾਵਨਾ ਲੈ ਕੇ ਇੱਥੇ ਆਇਆ ਤੇ ਪ੍ਰਭੂ ਰਾਮ ਉਹ ਤੇ ਕਿਰਪਾ ਕਰਨ। ਤੇ ਦੂਸਰਾ ਮੈਂ ਇਹ ਜ਼ਰੂਰ ਕਹੂੰਗਾ ਵੀ ਜਦੋਂ ਵੀ, ਕਿਉਂਕਿ 22 ਤਰੀਕ ਤੋਂ ਬਾਅਦ ਥੋੜ੍ਹੀ ਦੇਰ ਉੱਥੇ ਰਸ਼ ਰਹਿਣਾ, ਵੀ ਉਹ ਤੋਂ ਬਾਅਦ ਜਦੋਂ ਵੀ ਇੱਥੋਂ ਸੰਗਤਾਂ ਜਾਣਗੀਆਂ, ਮੈਂ ਆਪ ਖੁਸ਼ ਨਸੀਬ ਸਮਝੂੰਗਾ ਆਪਣੇ ਆਪ ਨੂੰ ਵੀ ਉਹਨਾਂ ਦੇ ਨਾਲ ਇੱਕ ਜਥਾ ਲੈ ਕੇ ਅਸੀਂ ਵੀ ਜਾਵਾਂਗੇ, ਕਿਉਂਕਿ ਸਮੁੱਚੇ ਇਹ ਜੇ ਕਿਹਾ ਜਾਵੇ ਸ਼੍ਰੀ ਰਾਮਚੰਦਰ ਮਹਾਰਾਜ ਕੇਵਲ ਇੱਕ ਧਾਰਮਿਕ ਫਿਰਕੇ ਦੇ ਨਹੀਂ, ਸਮੁੱਚੀ ਇਨਸਾਨੀਅਤ ਦੇ, ਸਮੁੱਚੇ ਇੱਕ ਹਿੰਦੂ ਆਪਣੇ ਸਮੁੱਚੀ ਦੁਨੀਆ ਦੇ ਗੁਰੂ ਨੇ, ਜਿਨ੍ਹਾਂ ਦਾ ਜੋ ਸੰਦੇਸ਼ ਦਿੱਤਾ ਅੱਜ ਜੇ ਆਪਾਂ ਉਸ ਤੇ ਚੱਲੀਏ, ਕਿਉਂਕਿ ਉਹਨਾਂ ਨੇ ਉਹ ਮਰਿਆਦਾ ਪੁਰਸ਼ੋਤਮ ਸੀ। ਇੱਕ ਭਾਈ ਦੀ ਮਰਿਆਦਾ, ਇੱਕ ਪਤੀ ਦੀ ਮਰਿਆਦਾ, ਇੱਕ ਪੁੱਤ ਦੀ ਮਰਿਆਦਾ ਉਹਨਾਂ ਨੇ ਸਥਾਪਿਤ ਕੀਤੀ ਆ ਤੇ ਇੱਕ ਬਹੁਤ ਹੀ ਚੰਗੇ ਇੱਕ ਉਹ ਜੇ ਕਹਾਂ ਜੇ ਉਹਨਾਂ ਦੇ ਜਿਹੜੇ ਸਾਡੇ ਲਈ ਪੂਰਨੇ ਪਾ ਕੇ ਉਹ ਗਏ ਨੇ, ਤੇ ਸਮੁੱਚੇ ਇਨਸਾਨੀਅਤ ਨੂੰ ਇਹ ਬੇਨਤੀ ਆ ਵੀ ਉਹਨਾਂ ਦੇ ਜੋ ਮਾਰਗਦਰਸ਼ਨ ਦਿੱਤਾ ਉਹਦੇ ਉੱਤੇ ਚੱਲਣ ਦੀ ਜੇ ਆਪਾਂ ਥੋੜ੍ਹੀ ਜਿਹੀ ਵੀ ਆਪਾਂ ਆਪਣੇ 'ਚ ਹਿੰਮਤ ਰੱਖੀਏ ਤਾਂ ਆਪਣਾ ਜੀਵਨ ਸਫਲ ਹੋ ਸਕਦਾ ਜੀ।
ਅੱਜ ਦੇਖਣ ਦੇ ਵਿੱਚ ਆਇਆ ਵੀ ਸਮੂਹ ਭਾਈਚਾਰਾ, ਜਿੰਨੇ ਆਪਣੇ ਧਰਮ ਨੇ, ਧਰਮ ਦੇ ਸਾਰੇ ਲੋਕ ਆਪਣੇ ਇਕੱਠੇ ਹੋਏ ਨੇ, ਇਹਦੇ ਕਿੱਦਾਂ ਦਾ ਲੱਗਦਾ ਪਿਆ?
ਦੇਖੋ, ਬਹੁਤ ਚੰਗਾ ਲੱਗਦਾ, ਕਿਉਂਕਿ ਮੈਂ ਪਹਿਲਾਂ ਕਹਿ ਕੇ ਹਟਿਆ, ਸ਼੍ਰੀ ਰਾਮਚੰਦਰ ਮਹਾਰਾਜ ਕੇਵਲ ਇੱਕ ਧਾਰਮਿਕ ਫਿਰਕੇ ਦੇ ਨਹੀਂ, ਸਮੁੱਚੀ ਇਨਸਾਨੀਅਤ ਦੇ ਸਾਂਝੇ ਗੁਰੂ ਸਨ। ਅਤੇ ਦੂਸਰਾ ਇਹ ਬੜਾ ਮਾਣ ਹੁੰਦਾ ਕਿਉਂਕਿ ਪੰਜਾਬ ਇੱਕ ਅਜਿਹੀ ਧਰਤੀ ਹੈ ਜਿੱਥੇ ਸਾਰੇ ਧਰਮ ਬਹੁਤ ਪਿਆਰ ਸਤਿਕਾਰ ਨਾਲ ਰਹਿੰਦੇ ਨੇ, ਇੱਥੇ ਕਦੇ ਵੀ ਵੱਖਵਾਦ ਦੇਖਣ ਨੂੰ ਨਹੀਂ ਮਿਲਿਆ। ਸੋ ਮੈਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦਾ ਵੀ ਇੱਡੀ ਵਧੀਆ ਸ਼ੋਭਾ ਯਾਤਰਾ ਦੇ ਵਿੱਚ ਅਸੀਂ ਵੀ ਇਸ ਜੋ ਇਤਿਹਾਸਕ ਪਲ 22 ਤਰੀਕ ਨੂੰ ਆਉਣਾ, ਉਹਦਾ ਅਸੀਂ ਵੀ ਇੱਕ ਹਿੱਸਾ ਬਣਨ ਜਾ ਰਹੇ ਹਾਂ।
ਮੇਰਾ ਨਾਮ ਸੋਨੀ ਤਿਵਾੜੀ ਜੀ।
ਸੋਨੀ ਜੀ, ਸ਼ੋਭਾ ਯਾਤਰਾ ਕੱਢ ਰਹੇ ਹੋ ਅੱਜ, ਕਿੱਦਾਂ ਦਾ ਲੱਗ ਰਿਹਾ ਜੀ?
ਹਾਂਜੀ, ਬਹੁਤ ਹੀ ਵਧੀਆ ਜੀ। ਅੱਜ ਦੇਖੋ ਸਾਰੇ ਦੇਸ਼ ਦੇ ਵਿੱਚ ਆਪਾਂ ਸੁਣਦੇ ਹਾਂ ਕਦੇ ਕਿਸੇ ਪਾਰਟੀ ਦੀ ਲਹਿਰ ਹੁੰਦੀ ਆ, ਕਦੇ ਕਿਸੇ ਪਾਰਟੀ ਦੀ ਲਹਿਰ ਹੁੰਦੀ ਆ, ਲੇਕਿਨ ਅੱਜ ਪ੍ਰਭੂ ਸ਼੍ਰੀ ਰਾਮ ਦੀ ਲਹਿਰ ਸਾਰੇ ਹਿੰਦੁਸਤਾਨ ਦੇ ਵਿੱਚ ਚੱਲ ਰਹੀ ਹੈ। ਬਹੁਤ ਹੀ ਉਤਸ਼ਾਹ ਹੈ, ਬਹੁਤ ਹੀ ਭਾਗਾਂ ਵਾਲਾ ਦਿਨ ਹੈ ਸਾਡੇ ਸਾਰੇ ਹੀ ਰਾਮ ਭਗਤਾਂ ਦੇ ਲਈ।
ਔਰ ਜਿਹੜਾ 22 ਤਰੀਕ ਦਾ ਪ੍ਰੋਗਰਾਮ ਰੱਖਿਆ ਆਇਆ ਉਹ ਲਿਖਿਆ ਗਿਆ?
22 ਤਾਰੀਖ ਵਾਲੇ ਦਿਨ ਸਾਰੇ ਸਮੂਹ ਸ਼ਹਿਰ ਨਿਵਾਸੀਆਂ ਵੱਲੋਂ ਕਮਲ ਕੰਪਲੈਕਸ ਦੇ ਅੱਗੇ ਬਹੁਤ ਹੀ ਵਧੀਆ ਬ੍ਰੈਡ ਕੁਲਚਿਆਂ ਦਾ ਲੰਗਰ ਲਗਾਇਆ ਜਾਏਗਾ ਔਰ ਸਾਰੇ ਹੀ ਘਰਾਂ ਦੇ ਵਿੱਚ ਦੀਪਮਾਲਾ ਕੀਤੀ ਜਾਏਗੀ। ਜੈ ਸਿਆ ਰਾਮ।